ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਪਹਿਲਾਂ ਮੁਰਗੀ ਖਾਨਾ ਸੀ, ਬਾਅਦ ਚ ਬਦਲ ਕੇ ਹਾਂ ਉੱਥੇ ਮੁਰਗੇ ਵੱਢਣੇ ਸ਼ੁਰੂ ਕਰਤੇ ਤੇ ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਰੁਪਈਆ ਕਹਿੰਦੇ ਗਰੀਬ ਪਰਿਵਾਰ ਹੈ, ਸਾਤੋਂ ਦਿੱਤਾ ਨਹੀਂ ਜਾਣਾ, ਸੋ ਮਾਫ। ਲੋਕਾਂ ਦਾ ਪੈਸਾ, ਟੈਕਸ ਦਾ ਪੈਸਾ ਇਸ ਹੋਟਲ ਤੇ ਨਹੀਂ ਲੱਗਦਾ, ਬਾਕੀਆਂ ਤੇ ਲੱਗੂਗਾ। ਠੀਕ ਹੈ ਜੀ। ਮੈਨੂੰ ਲੱਗਦਾ ਸੁਣਿਆ, ਮੈਂ ਤਾਂ ਕਦੇ ਦੇਖਿਆ ਨਹੀਂ, ਉੱਪਰੋਂ ਦੇਖਿਆ ਕਈ ਵਾਰੀ ਹੈਲੀਕਾਪਟਰ ਦੇ ਉੱਪਰ ਕਿ ਚਾਰ ਤੋਂ ਪੰਜ ਲੱਖ ਰੁਪਈਆ ਇੱਕ ਰਾਤ ਦਾ ਕਿਰਾਇਆ ਵੀ ਹੈ। ਹਰ ਇੱਕ ਕਮਰੇ ਦੇ ਪਿੱਛੇ ਪੂਲ ਹੈ, ਸੋ ਆਪਦਾ ਪਰਸਨਲ ਪੂਲ। ਤੇ ਮੈਂ ਪੱਕੇ ਪੈਰੀਂ ਹੱਥ ਪਾਉਣਾ ਹੁੰਦਾ, ਮੈਂ ਕੱਚੇ ਪੈਰੀਂ ਨਹੀਂ ਪਾਉਂਦਾ, ਠੀਕ ਹੈ ਨਾ। ਇਹ ਕਾਗਜ਼ ਜਿਹੜੇ ਮੈਂ ਤੁਹਾਡੇ ਸਾਹਮਣੇ ਦਿੱਤੇ ਨੇ, ਹੁਣ ਸਿੰਪਲ ਇਹਦੇ ਚੋਂ ਸੈਂਟਰਲ ਆਈਡੀਆ ਹੀ ਨਿਕਲਦਾ ਹੈ, ਕੇਂਦਰੀ ਭਾਵ ਕਿ ਆਪ ਪਹਿਲਾਂ ਜ਼ਮੀਨ ਖਰੀਦੀ ਆਪਦੀ ਹੋਰ ਕੰਪਨੀ ਦੇ ਨਾਂ ਤੇ, ਫਿਰ ਖਰੀਦੀ ਤਾਜ ਟਰੈਵਲ ਦੇ ਨਾਂ ਤੇ, ਫਿਰ ਤਾਜ ਟਰੈਵਲ ਤੋਂ ਆਪ ਖਰੀਦ ਲਈ, ਫਿਰ ਇਕੱਠੇ ਕਰਕੇ ਉਹ ਤੋਂ ਬਾਅਦ ਪਾਲਿਸੀ ਬਣਾ ਕੇ ਤੇ ਸਰਕਾਰ ਦੇ ਹਰੇਕ ਡਿਪਾਰਟਮੈਂਟ ਨੂੰ ਕਿਹਾ ਐਗਜ਼ੈਂਪਟ ਕਰੋ ਸਾਨੂੰ ਐਸ ਟੈਕਸ ਤੋਂ, ਬਿਜਲੀ ਤੋਂ, ਵੈਟ ਤੋਂ, ਜੀਐਸਟੀ ਤੋਂ, ਲਗਜ਼ਰੀ ਟੈਕਸ ਤੋਂ ਤੇ ਐਨੂਅਲ ਜਿਹੜੀ ਲਾਇਸੈਂਸ ਫੀਸ ਹੈ ਉਹ ਤੋਂ ਐਗਜ਼ੈਂਪਟ ਕਰਾ ਲਿਆ। ਇਹਨਾਂ ਲਈ ਤਾਂ ਸੁੱਖ ਵਿਲਾਸ ਹੈ, ਪਰ ਪੰਜਾਬ ਦੀ ਜਨਤਾ ਲਈ ਇਹ ਦੁੱਖ ਵਿਲਾਸ ਹੈ। ਇਹ ਸਾਰਾ ਇੱਕ ਇੱਕ ਰੁਪਏ ਦਾ ਹਿਸਾਬ ਜਿਹੜਾ ਉਹ ਲਵਾਂਗੇ ਤੇ ਪੈਸਾ ਵਾਪਸ ਖਜ਼ਾਨੇ 'ਚ ਜਾਊਗਾ, ਖਜ਼ਾਨੇ 'ਚੋਂ ਫੇਰ ਦੁਬਾਰਾ ਉਹਨਾਂ ਗਰੀਬ ਲੋਕਾਂ ਕੋਲ ਜਾਊਗਾ ਜਿਨ੍ਹਾਂ ਦੇ ਟੈਕਸ ਦਾ ਪੈਸਾ ਇਹਨਾਂ ਨੇ ਲਾਇਆ ਸੀ। ਬਿਲਕੁਲ ਹੋਊਗੀ ਕਾਰਵਾਈ। ਕਿਹੜੇ ਕਿਹੜੇ ਐਕਟ ਉਹਨਾਂ ਨੇ ਮਿਸਯੂਜ਼ ਕੀਤੇ, ਕਿਹੜੀ ਪਾਵਰ ਨੂੰ ਮਿਸਯੂਜ਼ ਕੀਤਾ, ਕਿਉਂ ਇਹ ਪਾਲਿਸੀ ਜਿਹੜੀ ਆਪਣੇ ਲਈ ਸਿਰਫ ਆਪਣੇ ਲਈ ਬਣਾਈ ਗਈ ਤੇ ਪੈਸਾ ਕਿੱਥੋਂ ਜਿਹੜਾ ਆਇਆ ਤੇ ਕਿਵੇਂ ਸੀ ਐਲ ਯੂ ਲੈ ਗਏ, ਫੋਰੈਸਟ ਡਿਪਾਰਟਮੈਂਟ ਨਾਲ ਕਿਹੜੀਆਂ ਕਿਹੜੀਆਂ ਉਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਆਹ ਕਰੋ, ਆਹ ਕਰੋ, ਆਹ ਨਾ ਦਿਓ, ਆਹ ਪਰਮਿਸ਼ਨ ਦਿਓ, ਆਹ ਕਰੋ। नहीं, ਕੱਲੀ ये छूट थोड़ी, जो बाकी ले गए छूट वो भी तो वापस करवाएंगे ना। क्यों, वाई वो वो क्यों एलिजिबल है? ओनली ओनली वन होटल वो क्यों एलिजिबल है और क्यों नहीं है? बिजली किसी और, बिजली ड्यूटी किसी और पे क्यों नहीं माफ है? वैट और जीएसटी किसी और के लिए क्यों नहीं माफ है? इंडस्ट्री के लिए क्यों नहीं माफ है? इन्होंने तो ध्यान ही नहीं दिया, अपने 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 काम के लिए जो मर्जी माफ करवा लिया।
ਤੁਸੀਂ ਕਹਿ ਰਹੇ ਦੋ ਹਜ਼ਾਰ ਪੰਦਰਾਂ ਤੋਂ ਹੋਈ ਕਿ ਰਿਕਵਰੀ ਜੇ ਹੋਈ?
ਉਸੇ ਤੋਂ ਡੇਟ ਤੋਂ ਹੀ ਕਰਾਂਗੇ ਨਾ, ਜਿਸ ਜਿਸ ਡੇਟ ਤੋਂ ਉਹਨਾਂ ਨੇ ਪੈਸਾ ਲੈਣਾ ਸ਼ੁਰੂ ਕੀਤਾ ਵਾਪਸ ਕਿ ਸਾਨੂੰ ਆ ਵੀ ਮਾਫ, ਆ ਵੀ ਮਾਫ, ਆ ਵੀ ਮਾਫ। ਨਹੀਂ, ਸਾਰਾ ਅਸੀਂ ਏਜੀ ਇਸ ਹਿਸਾਬ ਨਾਲ ਸਲਾਹ ਕਰਕੇ ਲੀਗਲੀ ਜੇ ਕੋਈ ਵਿਧਾਨ ਸਭਾ ਚ ਲਿਆਉਣਾ ਪਿਆ ਬਿੱਲ ਵਿਧਾਨ ਸਭਾ ਚ ਲੈ ਕੇ ਆਵਾਂਗੇ, ਜੇ ਜੇ ਕੈਬਨਿਟ ਚ ਲਿਆਉਣਾ ਪਿਆ ਕੈਬਨਿਟ ਚ ਲਿਆਵਾਂਗੇ। ਪਰ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਇੱਕ ਅਰਬ ਅੱਠ ਕਰੋੜ ਸੱਤਰ ਲੱਖ ਪੰਜਾਹ ਹਜ਼ਾਰ ਰੁਪਈਆ ਜਨਤਾ ਦਾ ਪੈਸਾ, ਗਰੀਬਾਂ ਦਾ, ਇਹਨਾਂ ਨੇ ਆਪਦੇ ਹੋਟਲ ਲਈ ਮਾਫ ਕਰਵਾਇਆ। ਤੇ ਅੱਜ ਉਹ ਜਿਹੜਾ ਸਵਿਮਿੰਗ ਪੂਲ ਹੈ, ਉਹ 'ਚ ਸ਼ਾਇਦ ਪਾਣੀ ਘੱਟ ਹੈ, ਉਹ 'ਚ ਲੋਕਾਂ ਦੇ ਗਰੀਬਾਂ ਦਾ ਖੂਨ ਜ਼ਿਆਦਾ। ਸੋ ਕਾਰਵਾਈ ਜੋ ਵੀ ਸਖਤ ਤੋਂ ਸਖਤ ਕਰਨੀ ਪਈ ਅਸੀਂ ਕਰਾਂਗੇ। ਸਾਰਾ ਕੁਝ ਜੋ ਜੋ ਵੀ ਬੰਦਾ ਇਹਦੇ ਵਿੱਚ ਇਨਵੋਲਵ ਹੈ, ਉਹਨੂੰ ਜਿਸ ਜਿਸ ਲੈਵਲ ਤੱਕ, ਜਿਸ ਪੱਧਰ ਤੱਕ ਉਹਦੀ ਇਨਵੋਲਵਮੈਂਟ ਹੈ, ਉਹਨੂੰ ਬੁਲਾਇਆ ਜਾਊਗਾ ਬਕਾਇਦਾ। ਉਹਦੇ ਜੋ ਵੀ ਸਾਰੇ ਹੀ ਕਹਤੇ, ਜਦੋਂ ਸਾਰੇ ਹੀ ਕਹਤੇ, ਜਦੋਂ ਸਾਰੇ ਕੈਬਨਿਟ ਤਾਂ ਫਿਰ ਜਦੋਂ ਕੈਬਨਿਟ ਬਣਾਈ ਸੀ, ਸਾਰੇ ਮਿਨਿਸਟਰ ਬੈਠੇ ਹੋਣਗੇ ਉੱਥੇ। ਜਦੋਂ ਕੈਬਨਿਟ ਚੋਂ ਅਪਰੂਵਲ ਲਈ ਸਾਰੇ ਮਿਨਿਸਟਰਾਂ ਦੀ ਸਹਿਮਤੀ ਹੋਣੀ। ਸੁਲਝਾ ਸਕਦੇ ਦਾ ਲਫ਼ਜ਼ ਹੀ ਵਧੀਆ ਨਹੀਂ ਹੈਗਾ ਤੁਹਾਡਾ। ਹਾਂ, ਤੂੰ ਇਸ ਇਹ ਕਹਿ ਸਕਦੇ ਹੋ ਕਿ ਤੁਹਾਡੇ ਤੇ ਇੱਦਾਂ ਕੇਸ ਕਰ ਕਰ ਦੇਣ ਕੇਸ। ਮੈਂ ਤਾਂ ਹੁਣ ਜਦੋਂ ਜਦੋਂ ਜਾਊਂਗਾ, ਹੁਣ ਜਦੋਂ ਮੈਨੂੰ ਸੰਮਨ ਤਾਮੀਲ ਹੋ ਗਏ, ਮੈਂ ਇਹ ਵੀ ਦੱਸਿਆ ਕਰੂੰਗਾ ਵੀ ਇਹ ਤਾਂ ਨਹਿਰ ਤਾਂ ਛੋਟੀ ਜਿਹੀ ਗੱਲ ਹੈ ਜੀ, ਆਹ ਵੀ ਦੇਖੋ ਹਜੇ ਬੱਸਾਂ ਵਾਲਾ ਪਿਆ, ਹਜੇ ਹਜੇ ਹੋਰ ਬਹੁਤ ਕੁਝ ਪਿਆ ਬੇਨਾਮੀ ਜਿਹੜੀਆਂ ਇਹਦੇ 'ਚ ਵੀ ਚਾਰ ਪੰਜ ਜਿਹੜੀਆਂ ਅਸੀਂ ਪਤਾ ਕੀਤਾ ਕਿ ਚਾਰ ਪੰਜ ਆਪਣੇ ਦੋਸਤ ਮਿੱਤਰ ਨੇ ਮੁਕਤਸਰ ਵੱਲ ਦੇ, ਜਿਹੜੇ ਇਹਦੇ ਪਾਰਟਨਰ ਨੇ। ਦੇਖੋ ਜੀ, ਜਦੋਂ ਸਾਰਾ ਕੁਝ ਇਹ ਲੀਗਲੀ ਅਸੀਂ ਮਾਨਯੋਗ ਹਾਈ ਕੋਰਟ ਜਾਂ ਜਿੱਥੇ ਵੀ ਜੋ ਵੀ ਅਸੀਂ ਐਕਸ਼ਨ ਲੈਣਾ, ਤਾਂ ਉਹਦੇ ਵਾਸਤੇ ਜੋ ਵੀ ਜ਼ਿੰਮੇਦਾਰ ਹੈ ਨਾ, ਉਹਨੂੰ ਕਾਰਵਾਈ ਤਾਂ ਉਹਨੂੰ ਸਵਾਲ ਜਵਾਬ ਪੁੱਛ ਗਿੱਛ ਹੋਊਗੀ ਵੀ ਕਿਹੜੇ ਕਾਰਨ ਸੀ ਤੈਨੂੰ ਤੁਹਾਨੂੰ ਇਹ ਪਾਲਿਸੀ ਇੱਕਦਮ ਬਣਾਉਣੀ ਪੈ ਗਈ, ਫਿਰ ਬਾਅਦ ਬੰਦ ਕਰਨੀ ਪੈ ਗਈ। ਇੰਨਾ ਇੰਨੀ ਇੰਨੀ ਐਗਜ਼ੈਂਪਸ਼ਨ ਤੁਸੀਂ ਬਿਜਲੀ ਬਿਜਲੀ ਪੰਜਾਬ ਦੇ ਲੋਕਾਂ ਲਈ ਫ੍ਰੀ ਕਿਉਂ ਨਹੀਂ ਕੀਤੀ? ਇੱਕ ਬਹੁਤ ਵੱਡੇ ਹੋਟਲ ਲਈ ਤੁਸੀਂ ਗਿਆਰਾਂ ਕਰੋੜ ਰੁਪਏ ਦੀ ਬਿਜਲੀ ਫ੍ਰੀ ਕਰ ਰਹੇ ਹੋ। ਜਾਂ ਜੇ ਉਹ ਬਿੱਲ ਭਰਨਗੇ ਤਾਂ ਉਹਨੂੰ ਵਾਪਸ ਦੇਣਾ ਪੈਣਾ ਉਹਨਾਂ ਨੂੰ, ਸਰਕਾਰ ਨੂੰ ਪੈਸਾ ਵਾਪਸ ਦੇਣਾ। ਸੋ ਇਹਦੀ ਅਸੀਂ ਜਾਂਚ ਕਰਾਂਗੇ। ਜਿਹੜੇ ਸਾਨੂੰ ਲੀਗਲ ਐਡਵਾਈਸ ਦਿੱਤੀ ਹੈ ਕਿ policy for one family only, ਸਿਰਫ ਆਪਣੇ ਹੀ ਉਸ ਹੋਟਲ ਨਾਲ ਰਿਲੇਟਡ ਹੀ ਸਾਰੀ ਪਾਲਿਸੀ ਹੈ ਨਾ ਜੀ, ਕਿਸੇ ਹੋਰ ਹੋਟਲ ਨੂੰ ਨੇੜੇ ਤੇੜੇ ਵੀ ਨਹੀਂ ਹੋਈ ਜੀ। ਅਸੀਂ ਪਤਾ ਕੀਤਾ ਕਿ ਇਸ ਪਾਲਿਸੀ ਨਾਲ ਕਿਸੇ ਹੋਰ ਨੂੰ ਕੋਈ ਫਾਇਦਾ ਹੋਇਆ ਉਸ ਇਲਾਕੇ 'ਚ ਜਿਸ ਇਲਾਕੇ ਵਾਸਤੇ ਪਾਲਿਸੀ ਹੋਈ? ਨੋ, ਇਕੋ ਟੂਰਿਜ਼ਮ ਦਾ ਕੁਝ ਕੀਤਾ ਹੀ ਨਹੀਂ ਜੀ ਕਿਤੇ। ਐਸ ਜੀ ਐਸ ਟੀ ਜਾਣੀ ਕਿ ਸਟੇਟ ਦਾ ਜੀ ਐਸ ਟੀ ਤੇ ਵੈਟ ਪਚੱਤਰ ਪਰਸੈਂਟ ਪਲੱਸ ਵੈਟ ਪਚੱਤਰ percent S G S G S T, ਇਹ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਗਜ਼ੈਂਪਸ਼ਨ ਦੇ ਦਿਓ ਸਾਨੂੰ ਇਹਦੀ, ਸਾਨੂੰ ਟੈਕਸ ਨਾ ਲੱਗੇ। ਮਾਫ ਵੀ ਕਿੰਨੇ ਚਿਰ ਲਈ ਕਰਾ ਲਿਆ? ਫॉर ਟੈਨ ਇਅਰਸ, ਦਸ ਸਾਲਾਂ ਵਾਸਤੇ ਸਟੇਟ ਦਾ ਜੀ ਐਸ ਟੀ ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ। ਉਹ ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊ ਗਵਰਨਮੈਂਟ ਨੂੰ। ਟੋਟਲ ਕਿੰਨੇ ਦਾ ਬਣਦਾ?
ਪਚਾਸੀ ਕਰੋੜ ਚੁਰਾਸੀ ਲੱਖ ਪੰਜਾਹ ਹਜ਼ਾਰ। ਇਲੈਕਟ੍ਰਿਸਿਟੀ ਡਿਊਟੀ, ਕਿਉਂਕਿ ਗਰੀਬ ਪਰਿਵਾਰ ਹੈ, ਕਿੱਥੋਂ ਭਰਨਗੇ ਬਿੱਲ? ਇਲੈਕਟ੍ਰਿਸਿਟੀ ਡਿਊਟੀ ਹੰਡਰਡ ਪਰਸੈਂਟ ਮਾਫ ਫॉर ਟੈਨ ਇਅਰਸ, ਤੇ ਪਰ ਐਨਮ ਕਿੰਨੀ ਮਿਲਣੀ ਹੈ? ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ ਰੁਪਇਆ। Then hotel ਵੱਡਾ ਹੈ, ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ, ਇਹ ਵੀ ਨਹੀਂ ਕਹਿੰਦੇ ਸੀ ਦੇਣੀ, ਇਹ ਵੀ ਕਰਾ ਲਈ ਜੀ ਦਸ ਸਾਲਾਂ ਵਾਸਤੇ ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ। ਟੋਟਲ ਹੋ ਗਿਆ ਜੀ ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ, ਯਾਨੀ ਕਿ ਇੱਕ ਸੌ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ, ਅਰਬਾਂ ਚ ਹੋ ਗਿਆ ਨਾ ਫਿਰ। ਦਸ ਸਾਲਾਂ ਵਾਸਤੇ ਉਹਦਾ ਪੀਰੀਅਡ ਕਿਹੜਾ? ਗਿਆਰਾਂ ਪੰਜ ਦੋ ਹਜ਼ਾਰ ਪੰਦਰਾਂ ਤੋਂ ਦਸ ਪੰਜ ਦੋ ਹਜ਼ਾਰ ਪੱਚੀ।